ਪੰਜਾਬ ਦੇ ਵਿੱਚ 10ਵੀਂ ਦੇ ਰਿਜ਼ਲਟ ਨੂੰ ਲੈ ਕੇ ਫਾਈਨਲ ਜਿਹੜੀ ਅਪਡੇਟ ਹੈ, ਉਹ ਪੰਜਾਬ ਬੋਰਡ ਦੇ ਵੱਲੋਂ ਆ ਚੁੱਕੀ ਹੈ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਪੰਜਾਬ ਬੋਰਡ ਨੇ ਜਿਹੜਾ ਇਹ ਨੋਟਿਸ ਜਾਰੀ ਕਰ ਦਿੱਤਾ ਹੈ। ਤੁਹਾਨੂੰ ਸਾਰੀਆਂ ਇੱਥੇ ਚੀਜ਼ਾਂ ਆਪਾਂ ਦਿਖਾਵਾਂਗੇ ਕਿ ਪੰਜਾਬ ਬੋਰਡ ਦਾ ਰਿਜ਼ਲਟ ਦੀ ਡੇਟ ਔਰ ਟਾਈਮ ਤੱਕ ਵੀ ਈਵਨ ਦੱਸ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਦੀ ਡੇਟ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਾਸਤੇ, ਤੁਸੀਂ ਦੇਖ ਸਕਦੇ ਹੋ ਇੱਥੇ, ਸੱਦਾ ਦਿੱਤਾ ਸੀ। ਕਿਸ ਨੇ ਦਿੱਤਾ ਸੀਗਾ? ਪੰਜਾਬ ਬੋਰਡ ਨੇ, ਜਿਹਦਾ ਵਿਸ਼ਾ ਕੀ ਸੀ? ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਦਾ ਨਤੀਜਾ ਐਲਾਨਣ ਦੇ ਸੰਬੰਧੀ, 10ਵੀਂ ਦਾ ਨਤੀਜਾ ਜਿਹੜਾ ਹੈ ਉਹ ਘੋਸ਼ਿਤ ਕਰਨ ਦੇ ਸੰਬੰਧੀ ਇੱਕ ਜਿਹੜਾ ਲੈਟਰ ਸਾਰੀਆਂ ਪ੍ਰੈਸ ਜਿੰਨੀਆਂ ਵੀ ਏਜੰਸੀਆਂ ਨੇ ਉਹਨਾਂ ਨੂੰ ਜਿਹੜਾ ਹੈ ਉਹ ਦਿੱਤਾ ਸੀਗਾ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਬੋਰਡ ਦੇ ਚੇਅਰਮੈਨ ਡਾਕਟਰ ਅਮਰਪਾਲ ਜੀ ਵੱਲੋਂ ਕੱਲ 16 ਤਰੀਕ, ਯਾਨੀ ਕਿ ਅੱਜ 16 ਤਰੀਕ ਹੈ, ਉਹਨਾਂ ਨੇ ਅੱਜ ਕੀ ਕੀਤਾ ਕਿ ਫਿਜ਼ੀਕਲ ਮੀਟਿੰਗ ਰਾਹੀਂ ਬਾਅਦ ਦੁਪਹਿਰ 2:30 ਵਜੇ 10ਵੀਂ ਜਮਾਤ ਦਾ ਨਤੀਜਾ ਐਲਾਨ ਕੀਤਾ ਜਾਣਾ ਹੈ। ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਨੁਮਾਇੰਦਿਆਂ ਦੀ ਇਸ ਮੌਕੇ ਕਵਰੇਜ ਲਈ ਆਪ ਨੂੰ ਸੱਦਾ ਦਿੱਤਾ ਜਾਂਦਾ ਹੈ। ਤਾਂ ਫਾਈਨਲ ਜਿਹੜਾ ਟਾਈਮ ਹੈ ਉਹ 2:30 ਵਜੇ ਦਾ ਦੇ ਦਿੱਤਾ ਹੈ 16 ਤਰੀਕ ਦਾ। ਉਸ ਤੋਂ ਪਹਿਲਾਂ ਕੀ ਹੋਏਗਾ? ਥੋੜਾ ਬਹੁਤ ਅੱਗੇ ਪਿੱਛੇ ਹੋ ਸਕਦਾ ਹੈ, ਕਿਉਂਕਿ ਉਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੋਏਗੀ ਜਿਹਦੇ ਵਿੱਚ ਸਾਰੇ ਇਲੈਕਟ੍ਰੋਨਿਕ ਮੀਡੀਆ ਨੂੰ, ਸਾਰੇ ਪ੍ਰਿੰਟ ਮੀਡੀਆ ਨੂੰ ਜਿਹੜਾ ਹੈ ਬੋਰਡ ਦੇ ਚੇਅਰਮੈਨ ਸਾਹਿਬ ਨੇ ਜਿਹੜਾ ਹੈ ਉਹ ਸੱਦਾ ਦਿੱਤਾ ਹੈ। ਤਾਂ ਹੁਣ ਜਿਹੜਾ ਹੈ ਪੰਜਾਬ ਬੋਰਡ ਦੇ 10ਵੀਂ ਕਲਾਸ ਦੇ ਬੱਚੇ ਨੇ, ਉਹਨਾਂ ਦੇ ਵਾਸਤੇ ਜਿਹੜਾ ਇੰਤਜ਼ਾਰ ਹੈ ਉਹ ਸਮਾਪਤ ਹੋਣ ਵਾਲਾ ਹੈ। ਹਾਂ, ਜਦੋਂ ਵੀ ਰਿਜ਼ਲਟ ਆਂਦਾ, ਅਸੀਂ ਔਨ the spot ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਔਰ ਜ਼ਰੂਰ ਦੱਸਾਂਗੇ। ਤਾਂ ਮੇਕ ਸ਼ੋਰ ਕਿ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਓ। ਜੇ ਤੁਹਾਡੇ ਕੋਲੇ ਵੈਬਸਾਈਟ ਵਗੈਰਾ ਦੀ ਕੋਈ ਦਿੱਕਤ ਆਂਦੀ ਆ, ਤਾਂ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਲਾਈਵ ਰਿਜ਼ਲਟ ਦੱਸੀਏ। ਤੁਸੀਂ ਸਿਰਫ ਆਪਣਾ ਰੋਲ ਨੰਬਰ ਕਮੈਂਟ ਕਰਨਾ ਹੈ ਤੇ ਅਸੀਂ ਤੁਹਾਡਾ ਰਿਜ਼ਲਟ ਹੈ ਜਿਹੜਾ ਉਹ ਦੱਸਦੇ ਜਾਵਾਂਗੇ ਵਨ ਬਾਏ ਵਨ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਨਾਲ ਦੀ ਨਾਲ ਬੈਲ ਆਈਕਨ ਬਟਨ ਵੀ ਦੱਬ ਲਿਓ ਤਾਂ ਕਿ ਸਾਡੇ ਦੁਆਰਾ ਅਪਲੋਡ ਜਾਂ ਲਾਈਵ ਆਉਣ ਵਾਲੀ ਵੀਡੀਓ ਨਾਲ ਦੀ ਨਾਲ ਤੁਹਾਡੇ ਤੱਕ ਪਹੁੰਚ ਸਕੇ। ਬੜੀ ਜਲਦੀ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।